ਜਗਰਾਉਂ ਤੋਂ ਖਬਰ ਸਾਹਮਣੇ ਆ ਰਹੀ, ਦੱਸਦੇ ਕਿ ਜਗਰਾਉਂ ਦੇ ਵਿੱਚ ਕੁਝ ਵਿਅਕਤੀ ਦੇ ਵੱਲੋਂ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ, ਜਿਸ ਤੋਂ ਬਾਅਦ ਦੋਵਾਂ ਨੌਜਵਾਨਾਂ ਦੀ ਜਿਹੜੀ ਆ ਰੱਜ ਕੇ ਛਿੱਤਰ ਪਰੇਡ ਕੀਤੀ ਗਈ ਹੈ। ਦੱਸਦੇ ਕਿ ਇਹ ਮਾਮਲਾ ਉਸ ਵੇਲੇ ਭਖਿਆ ਜਦੋਂ ਇਹ ਦੋ ਨੌਜਵਾਨ ਕਿਸੇ ਅ, ਰਾਹਗੀਰ ਦਾ ਜਿਹੜਾ ਫੋਨ ਖੋਹ ਕੇ ਭੱਜ ਰਹੇ ਸੀਗੇ, ਤਾਂ ਰਾਸਤੇ ਦੇ ਵਿੱਚ ਕੁਝ ਲੋਕਾਂ ਦੇ ਵੱਲੋਂ ਇਹਨਾਂ ਦੋਵਾਂ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ, ਤਾਂ ਮੌਕੇ ਤੇ ਦੋਵਾਂ ਨੂੰ ਬੰਨ੍ਹ ਕੇ ਜਿਹੜੀ ਆ ਰੱਜ ਕੇ ਛਿੱਤਰ ਪਰੇਡ ਕੀਤੀ ਗਈ ਆ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿਵੇਂ ਜਿਹੜੇ ਆ ਇਹ ਦੋ ਨੌਜਵਾਨ ਨੇ, ਲੁਟੇਰੇ ਨੇ, ਜਿਨ੍ਹਾਂ ਦੇ ਵੱਲੋਂ ਰਾਹਗੀਰਾਂ ਦਾ ਜਿਹੜਾ ਆ ਫੋਨ ਖੋਹਿਆ ਗਿਆ ਸੀਗਾ। ਤਾਂ ਖੁਸ਼ਕਿਸਮਤੀ ਇਹ ਰਹੀ ਕਿ ਕੁਝ ਰਾਹਗੀਰ ਸੀਗੇ, ਉਹਨਾਂ ਦੇ ਵੱਲੋਂ ਦੋਵਾਂ ਨੂੰ ਜਿਹੜਾ ਆ ਕਾਬੂ ਕੀਤਾ ਗਿਆ। ਜੇ ਜਗਰਾਉਂ ਦੇ ਪਿੰਡ ਲੀਲਾ ਮੇਘ ਸਿੰਘ ਦੇ ਚੌਂਕ ਦੇ ਵਿੱਚ ਲੋਕਾਂ ਨੇ ਪਿੰਡ ਜਨੇਤਪੁਰਾ ਤੇ ਕਿਸੇ ਰਾਹਗੀਰ ਦਾ ਮੋਬਾਈਲ ਫੋਨ ਅ, ਲੁੱਟ ਕੇ ਭੱਜਦੇ ਦੋ ਲੁਟੇਰਿਆਂ ਨੂੰ ਜਿਹੜਾ ਆ ਕਾਬੂ ਕੀਤਾ ਗਿਆ। ਉਸੇ ਦੌਰਾਨ ਜਿਹੜੀ ਆ ਦੋਵਾਂ ਨੂੰ ਜਿਹੜਾ ਕਾਬੂ ਕਰਕੇ ਰੱਜ ਕੇ ਜਿਹੜੀ ਆ ਛਿੱਤਰ ਪਰੇਡ ਕੀਤੀ ਗਈ ਹੈ, ਜਿਸ ਦੀ ਤਸਵੀਰਾਂ ਸਕਰੀਨ ਤੇ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਇਸ ਮੌਕੇ ਲੋਕਾਂ ਨੇ ਕਿਹਾ ਕਿ ਪੇਂਡੂ ਰਸਤਿਆਂ ਤੇ ਹਰ ਰੋਜ਼ ਜਿਹੜੇ ਆ ਅ, ਲੁਟੇਰੇ ਕਿਸੇ ਨਾ ਕਿਸੇ ਘਟਨਾ ਨੂੰ ਅੰਜਾਮ ਦਿੰਦੇ ਨੇ, ਤਾਂ ਹੁਣ ਜਿਹੜੇ ਇਹ ਲੁਟੇਰੇ ਬੜੀ ਮੁਸ਼ਕਲ ਦੇ ਨਾਲ ਜਿਹੜੇ ਆ ਕਾਬੂ ਕੀਤੇ ਨੇ। ਤਾਂ ਮੌਕੇ ਤੇ ਮੌਜੂਦ ਪਿੰਡ ਵਾਸੀ ਦਾ ਕੀ ਕੁਝ ਕਹਿਣਾ, ਕਿਵੇਂ ਇਹਨਾਂ ਦੋਵਾਂ ਨੌਜਵਾਨਾਂ ਨੂੰ ਕਾਬੂ ਕੀਤਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਮਾਮਲਾ ਇਹ ਸੀਗਾ ਜੀ, ਮੇਰੇ ਝੋਨਾ ਲਾਉਂਦੇ ਆ ਬਈਏ, ਉਹਨਾਂ ਨੂੰ ਇੱਕ ਮਹੀਨਾ ਹੋ ਗਿਆ ਝੋਨਾ ਲਾਉਂਦੇ ਨੂੰ।
ਠੀਕ ਹੈ ਜੀ।
ਉਹ ਮੋਬਾਈਲ ਲੈ ਕੇ ਸੰਧੂਆਂ ਬੇਟ ਤੋਂ ਆਉਂਦੇ ਸੀਗੇ।
ਠੀਕ ਹੈ ਜੀ।
ਸੰਧੂਆਂ ਬੇਟ ਤੋਂ ਉਹ ਜਨੇਤਪੁਰੇ ਨੂੰ ਆਉਂਦੇ ਨਾ, ਸੇਮ ਤੋਂ ਪਿੱਛੇ ਘਰ ਪੈਂਦੇ ਆ ਢਾਲੀ ਵਾਲਿਆਂ ਦੇ, ਉੱਥੇ ਤੁਰ ਕੇ ਤੁਰੇ ਆਉਂਦੇ ਸੀਗੇ।
ਹੂੰ
ਇਹ ਦੋ ਜਣੇ ਮੋਟਰਸਾਈਕਲ ਤੇ ਉਧਰ ਆਉਂਦੇ ਸੀਗੇ।
ਠੀਕ ਆ।
ਇਹਨਾਂ ਨੇ ਮੋਬਾਈਲ ਉਹਨਾਂ ਤੋਂ ਖੋਹ ਲਏ, ਇੱਕ ਪਤਾ ਨਹੀਂ ਦੋ ਖੋਹ ਲਏ, ਭਈਆ ਪਿੱਛੇ ਆਉਂਦਾ।
ਠੀਕ ਹੈ ਜੀ। ਇਹ ਕਿੱਦੇ ਦੀ ਗੱਲ ਆ ਜੀ? ਕਿੱਦੇ ਦੀ ਗੱਲ? ਅੱਜ ਦੀ ਹੈ ਅੱਜ।
ਇਹ ਅੱਜ ਦੀ ਗੱਲ ਹੈ ਜੀ, ਹੁਣੀ ਬਸ। ਮੈਨੂੰ ਭਈਏ ਨੇ ਫੋਨ ਲਾਇਆ ਕਿਸੇ ਦਾ ਮੋਬਾਈਲ ਫੜ ਕੇ, ਕਹਿੰਦੇ ਦੋ ਬੰਦੇ ਪਿੰਡ ਨੂੰ ਆਉਂਦੇ ਆ।
ਠੀਕ ਆ।
ਜਦੋਂ ਮੈਂ ਮੂਹਰੇ ਗਿਆ, ਅਸੀਂ ਪਿੰਡ ਦੇ ਕੋਲੇ ਇਹਨਾਂ ਨੂੰ ਰੋਕਣ ਦੀ ਗੱਲ ਕੀਤੀ, ਇਹ ਰੁਕੇ ਨਹੀਂ ਗੇ, ਇਹ ਭੱਜਿਆ ਏ, ਮੇਰਾ ਸਾਂਝੀ ਸੀ ਨਾਲ।
ਹੂੰ ਹੂੰ ਠੀਕ ਆ। ਹੂੰ ਠੀਕ
ਉੱਥੋਂ ਅਸੀਂ ਮਗਰ ਭੱਜੇ ਆ ਤੇ ਸਾਨੂੰ ਮੋਟਰਸਾਈਕਲ ਇੰਨਾ ਕੁ ਭੱਜਦਾ ਸੀਗਾ, ਸਾਨੂੰ ਡਾਹ ਨਹੀਂ ਦਿੱਤੀ।
ਠੀਕ
ਅਸੀਂ ਸਾਡੇ ਪਿੰਡ ਦਾ ਮੁੰਡਾ ਸੋਨੂ ਆ, ਉਹਨੂੰ ਫੋਨ ਲਾਇਆ ਮੈਂ ਵੀ ਪਿੰਦਰ ਮਿਸਤਰੀ ਦਾ ਨੰਬਰ ਹੈ ਨਹੀਂ ਗਾ ਜੀ ਮੇਰੇ ਕੋਲੇ। ਉਹਨੇ ਪਿੰਦਰ ਮਿਸਤਰੀ ਨੂੰ ਫੋਨ ਲਾਇਆ ਵੀ ਚੋਰ ਆਉਂਦੇ ਆ ਦੋ ਮੋਟਰਸਾਈਕਲ ਤੇ, ਵੀ ਉਹਨਾਂ ਨੂੰ ਤੂੰ ਰੋਕ। ਜਦੋਂ ਇਹ ਰੋਕਣ ਲੱਗਿਆ, ਇਹਦੇ ਧੱਕਾ ਮਾਰ ਕੇ ਇਹਨੂੰ ਭੱਜਿਆ ਏ।
ਠੀਕ ਆ।
ਨਹੀਂ, ਬਾਅਦ ਚ ਇਹਨੇ ਫਿਰ ਗੱਡੀ ਕੱਢੀ ਉੱਥੋਂ ਦੁਕਾਨ ਤੋਂ। ਜਦੋਂ ਆ ਕੇ ਇਹਨਾਂ ਇਹ ਮੋਟਰਸਾਈਕਲ ਤੇ ਸੀਗੇ।
ਇਹ ਮੋਟਰਸਾਈਕਲ ਤੇ ਸੀਗੇ?
ਇਹਨਾਂ ਨੇ ਫਿਰ ਇੱਥੇ ਆ ਕੇ ਮੰਨ ਲਾ ਇਹਦੀ ਗੱਡੀ ਦੇ ਵਿੱਚ ਮੋਟਰਸਾਈਕਲ ਮਾਰਿਆ, ਇੱਕ ਭੱਜ ਗਿਆ ਸੀ, ਇੱਕ ਫੜ ਲਿਆ ਸੀ ਮੌਕੇ ਤੇ, ਹੁਣ ਉਹ ਦੂਜਾ ਵੀ ਫੜ ਲਿਆ ਸੀ।
ਦੂਜਾ ਵੀ ਫੜੇ।
ਇਹ ਪ੍ਰਸ਼ਾਸਨ ਤੋਂ ਇਹੋ ਜਿਹੇ ਲੋਕਾਂ ਦੇ ਖਿਲਾਫ ਕੀ ਕਾਰਵਾਈ ਦੀ ਮੰਗ ਕਰਦੇ ਆ?
ਪ੍ਰਸ਼ਾਸਨ ਨੇ ਕੀ ਕਰਨਾ ਜੀ? ਕੁਛ ਨਹੀਂ ਕਰਨਾ ਜੀ। ਇਹ ਤਾਂ ਹੁਣ ਪਿੰਡਾਂ ਵਾਲਿਆਂ ਨੂੰ ਪਤਾ, ਰੋਜ਼ ਦਾ ਵਾਕਾ ਇਹੋ ਜਿਹਾ ਹੁੰਦਾ, ਇਹ ਚਿੱਟੇ ਵਾਲੇ ਬੰਦੇ ਆ ਸਾਰੇ।